ਪਿਓ ਦੀ ਇਹ ਲਾਡਲੀ ਧੀ ਪੱਚੀ ਸਾਲ ਦੀ ਅਨੂ, ਉਸਦੇ ਪਿਓ ਦੇ ਜਾਣ ਤੋਂ ਬਾਅਦ ਇਸ ਦੀ ਮਾਂ ਦੇ ਕਿਸੇ ਹੋਰ ਦੇ ਨਾਲ ਸਬੰਧ ਬਣ ਜਾਂਦੇ ਨੇ ਅਤੇ ਆਪਣੇ ਸਬੰਧਾਂ ਦੇ ਵਿੱਚ ਆਪਣੀ ਇਸ ਧੀ ਨੂੰ, ਜਿਸ ਦੀ ਉਮਰ ਹੁਣ ਪੱਚੀ ਸਾਲ ਦੀ ਹੋ ਚੁੱਕੀ ਸੀ, ਇਸ ਨੂੰ ਹੀ ਇਸ ਦੀ ਮਾਂ ਅੜਿੱਕਾ ਮੰਨਦੀ ਸੀ। ਤੁਸੀਂ ਦੇਖ ਸਕਦੇ ਹੋ ਕਿ ਜਿਸ ਕੁੜੀ ਦੀ ਹੀ, ਧੀ ਦੀ ਹੀ ਉਮਰ ਪੱਚੀ ਸਾਲ ਦੀ ਹੈ ਤਾਂ ਉਹ ਮਾਂ ਕਿੰਨੀ ਉਮਰ ਦੀ ਹੋਵੇਗੀ। ਪਰ ਇਸ ਉਮਰ ਦਾ ਵੀ ਉਸ ਦੇ ਵੱਲੋਂ ਲਿਹਾਜ਼ ਨਹੀਂ ਕੀਤਾ ਗਿਆ, ਸਗੋਂ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਉਹ ਕੁਝ ਕੀਤਾ ਜਾਂਦਾ ਸੀ ਜਿਸ ਨੂੰ ਕਿ ਦੇਖਣ ਅਤੇ ਸੁਣਨ ਤੋਂ ਬਾਅਦ ਕੋਈ ਵੀ ਸ਼ਰਮਸਾਰ ਹੋ ਜਾਵੇ। ਪੱਚੀ ਸਾਲ ਦੀ ਅਨੂ ਵੀ ਆਪਣੀ ਮਾਂ ਨੂੰ ਰੋਕਦੀ ਸੀ ਕਿ ਉਹ ਇਸ ਤਰ੍ਹਾਂ ਦੇ ਕੰਮ ਨਾ ਕਰੇ। ਉਸ ਦੇ ਆਸ਼ਿਕ ਨੂੰ ਵੀ ਉਹ ਵਰਜਦੀ ਸੀ ਕਿ ਉਹ ਘਰ ਦੇ ਵਿੱਚ ਨਾ ਆਇਆ ਕਰੇ। ਪਰ ਇਹਨਾਂ ਗੱਲਾਂ ਤੋਂ ਹੀ ਪਰੇਸ਼ਾਨ ਹੋਣ ਤੋਂ ਬਾਅਦ ਉਸ ਮਾਂ ਦਾ ਕਹਿਣਾ ਹੈ ਕਿ ਮੈਂ ਆਪਣੀ ਧੀ ਦੀ ਜਾਨ ਲਈ ਹੈ। ਦਰਅਸਲ ਇਹ ਸਾਰੀ ਘਟਨਾ ਘਟਣ ਤੋਂ ਬਾਅਦ ਪੁਲਿਸ ਨੇ ਮਾਂ ਨੂੰ ਅਤੇ ਉਸਦੇ ਪ੍ਰੇਮੀ ਨੂੰ ਹਿਰਾਸਤ ਦੇ ਵਿੱਚ ਲਿਆ। ਪਰ ਬੜੀ ਹੈਰਾਨੀ ਹੁੰਦੀ ਹੈ ਕਿ ਪੱਚੀ ਸਾਲ ਦੀ ਜਵਾਨ ਧੀ ਨੂੰ ਮਾਂ ਦੇ ਵੱਲੋਂ ਪਹਿਲਾਂ ਖਤਮ ਕਰਵਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਉਹ ਗੁਆਂਢੀਆਂ ਦੇ ਘਰ ਜਾ ਕੇ ਇੰਜ ਬੈਠ ਜਾਂਦੀ ਹੈ ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਪਰ ਪੁਲਿਸ ਦੇ ਕੋਲ ਪਹਿਲਾਂ ਹੀ ਸਾਰੀ ਜਾਣਕਾਰੀ ਪਹੁੰਚ ਚੁੱਕੀ ਸੀ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਮਿਲ ਚੁੱਕੀ ਸੀ ਕਿ ਇਸ ਪੱਚੀ ਸਾਲ ਦੀ ਕੁੜੀ ਦੀ ਜਾਨ ਇਸ ਦੀ ਹੀ ਮਾਂ ਦੇ ਵੱਲੋਂ ਲਈ ਗਈ ਹੈ। ਇਸ ਦੇ ਪਿੱਛੇ ਦਾ ਕਾਰਨ ਉਸ ਦੇ ਹੀ ਨਾਜਾਇਜ਼ ਸਬੰਧਾਂ ਦੇ ਨਾਲ-ਨਾਲ ਇੱਕ ਘਰ ਵੀ ਬਣਿਆ, ਜਿਸ ਘਰ ਦੇ ਵਿੱਚ ਇਹ ਧੀ ਅਨੂ ਰਹਿ ਰਹੀ ਸੀ। ਉਹ ਚਾਹੁੰਦੀ ਸੀ ਕਿ ਇਸ ਨੂੰ ਵੇਚ ਦੇਵੇ, ਪਰ ਧੀ ਨਹੀਂ ਚਾਹੁੰਦੀ ਸੀ ਕਿ ਮਾਂ ਆਪਣੇ ਆਸ਼ਿਕ ਦੇ ਲਈ ਆਪਣੀਆਂ ਪੁਰਾਣੀਆਂ ਯਾਦਾਂ ਨੂੰ, ਜਿੱਥੇ ਉਸਦੇ ਪਿਓ ਰਹਿੰਦੇ ਸੀ, ਉਸ ਨੂੰ ਖਤਮ ਕਰ ਦੇਵੇ। ਨਾਭਾ ਦੇ ਵਿੱਚ ਇਹ ਸਾਰੀ ਘਟਨਾ ਘਟੀ ਹੈ, ਜਿਸ ਤੋਂ ਬਾਅਦ ਰੋਂਦੀ ਕੁਰਲਾਉਂਦੀ ਹੋਈ ਇਸ ਕੁੜੀ ਦੀ ਦਾਦੀ ਦੱਸ ਰਹੀ ਹੈ ਕਿ ਪਹਿਲਾਂ ਮੈਂ ਜਵਾਨੀ ਦੀ ਉਮਰ ਦੇ ਵਿੱਚ ਹੀ ਆਪਣੇ ਪੁੱਤ ਨੂੰ ਗਵਾ ਦਿੱਤਾ ਅਤੇ ਹੁਣ ਆਪਣੀ ਇਸ ਪੋਤੀ ਨੂੰ ਵੀ ਗਵਾ ਦਿੱਤਾ। ਜੇਕਰ ਉਹ ਘਰ ਦੇ ਵਿੱਚ ਹੁੰਦੀ ਤਾਂ ਇਸ ਨੂੰ ਬਚਾ ਲੈਂਦੀ ਜਾਂ ਫਿਰ ਉਸ ਦੀ ਵੀ ਜਾਨ ਚਲੀ ਜਾਂਦੀ। ਇਹੋ ਜਿਹੀਆਂ ਗੱਲਾਂ ਦਾਦੀ ਦੇ ਵੱਲੋਂ ਕਹੀਆਂ ਜਾ ਰਹੀਆਂ ਨੇ, ਪਰ ਉਸ ਕਲਯੁਗੀ ਮਾਂ ਨੂੰ ਭੋਰਾ ਵੀ ਤਰਸ ਨਹੀਂ ਆਇਆ ਆਪਣੀ ਹੀ ਜਵਾਨ ਧੀ ਦੀ, ਜਿਸ ਦੇ ਵੱਲੋਂ ਜਾਨ ਲਈ ਗਈ ਹੈ।
ਵੀ ਕੰਪਿਊਟਰ ਤੇ ਲੱਗੀ ਹੋਈ ਹੈ ਕੁੜੀ, ਸਵੇਰੇ ਦਸ ਵਜੇ ਹੋ ਜਾਂਦੇ ਆ, ਮੈਂ ਨੌ ਵਜੇ ਵਗ ਜਾਂਦੀ ਹਾਂ।
ਤੁਸੀਂ ਕੀ ਕੰਮ ਕਰਦੇ?
ਮੈਂ ਉਹ ਡਿਸਪੋਜ਼ਲ ਦੇ ਵਿੱਚ ਦੇ ਜਿਹੜੇ ਜਨਮ ਦਿਨ ਤੇ ਉਹਦੇ ਗੁਪਤਾ ਜੀ ਦੇ ਲੱਗੀ ਹੋਈ
ਇੱਕ ਮਿੰਟ। ਅੱਛਾ।
ਅੱਛਾ, ਫਿਰ ਤੁਸੀਂ ਤੁਸੀਂ ਕਿੰਨੇ ਵਜੇ ਆਏ ਇੱਥੇ, ਤੁਹਾਨੂੰ ਕਦੋਂ ਪਤਾ ਲੱਗਿਆ?
ਪੱਚੀ ਰੁਪਏ ਘੰਟੇ ਤੇ। ਮੈਂ ਤਾਂ ਪੰਜ ਵਜੇ ਉਧਰ ਕੁੜੀ ਕੰਨੀ ਵਗ ਗਈ, ਲੋਰਾ ਰਹਿੰਦੀ ਹੈ, ਹੁਸ਼ਿਆਰਪੁਰ ਤੋਂ ਆਈ ਹੋਈ ਆ ਉਹ।
ਅੱਛਾ। ਅੱਛਾ।
ਦੋ ਮੁੰਡੇ ਆ ਉਹਦੇ ਕੋਲ।
ਅੱਛਾ।
ਹਾਏ, ਫਿਰ ਮੈਂ ਹੁਣ ਮੈਂ ਕਿਹਾ ਅੱਠ ਵੱਜ ਗਏ, ਮੈਂ ਜਾਵਾਂ, ਮੈਂ ਨੌ ਵਜੇ ਜਾਣਾ ਹੋਊ। ਮੈਂ ਸਰਫ ਲਿਆ ਆਹ ਮੇਰੇ ਹੱਥ 'ਚ ਹੈ ਸਰਫ।
ਹਾਂ।
ਫਿਰ ਮੈਂ ਕਿਹਾ ਵੀ ਜੇ ਰੋਟੀ ਨਾ ਬਣੀ ਮੈਂ ਰਸ ਖਾ ਕੇ ਚਲੀ ਜਾਊਂਗੀ, ਕੱਪੜੇ ਧੋ ਜਾਊਂਗੀ, ਨਾਲੇ ਨਹਾ ਲੂੰਗੀ।
ਕੱਲ ਕੀ ਗੱਲ ਹੋਈ ਹੈ ਜਿਹੜਾ?
ਇਹ ਤਾਂ ਕੁਛ ਹੀ ਨਹੀਂ, ਕਹਿੰਦੀ ਮੰਮੀ ਤੁਸੀਂ ਵਗ ਜਿਓ, ਕਹਿੰਦੀ ਮੈਂ ਤਾਂ ਚਾਬੀ, ਮੈਂ ਕਿਹਾ ਚਾਬੀਆਂ ਤਾਂ ਆਪਣੇ ਕੋਲੇ ਅਲੱਗ ਅਲੱਗ ਹੈ।
ਹੂੰ।
ਹੈਂ, ਪਹਿਲਾਂ ਅਸੀਂ ਇੱਕ ਚਾਬੀ ਵਾਲਾ ਸੀ ਜਿੰਦਾ, ਉਹ ਅਸੀਂ ਚਾਬੀ ਇੱਟ ਥੱਲੇ ਰੱਖ ਜਾਂਦੇ ਹੁੰਦੇ ਸੀ। ਫਿਰ ਕਹਿੰਦੀ ਨਹੀਂ ਮੰਮੀ ਆਪਾਂ ਤਾਂ ਦੋ ਚਾਬੀਆਂ ਵਾਲਾ ਲਾ ਲਓ, ਕੀ ਪਤਾ ਕੋਈ ਕਹਿੰਦੀ ਚੱਕ ਕੇ ਨਾ ਲੈ ਜੇ ਚਾਬੀ।
ਤੁਸੀਂ ਕੀ ਆ ਕੇ ਦੇਖਿਆ? ਤੁਸੀਂ ਕੀ ਦੇਖਿਆ?
ਮੈਂ ਬੇਟਾ ਹੁਣ ਆਈ ਆ।
ਅੱਛਾ, ਤੁਸੀਂ ਹੁਣ
ਮੈਂ ਨਾ ਮੈਂ ਹੈ ਨਹੀਂ ਸੀ ਬੇਟਾ, ਨਹੀਂ ਤਾਂ ਅਸੀਂ ਤਾਂ ਇਕੱਠੇ ਹੀ ਸੌਂਦੇ ਆ।
ਹੋਇਆ ਵਾਕਿਆ?
ਜੇ ਸਮਕਾ ਮੈਂ ਹੁੰਦੀ, ਮੈਂ ਉਹਨੂੰ ਬਚਾਉਂਦੀ, ਉਹ ਮੈਨੂੰ ਬਚਾਉਂਦੀ, ਨਹੀਂ ਤਾਂ ਅਸੀਂ ਦੋਵੇਂ ਹੀ ਮਰ ਜਾਂਦੇ, ਝਗੜਾ ਹੀ ਨਿਬੜਦਾ। ਕਿਉਂ ਮੈਂ ਇੰਨੇ ਦੁੱਖ ਕੱਟਦੀ ਹਾਂ? ਮੇਰਾ ਤਾਂ ਅਠੱਤੀ ਸਾਲ ਦਾ ਬੇਟਾ ਮਰ ਗਿਆ ਬੀ ਆਰ ਸੀ ਬੱਸ ਨਾਲ ਐਕਸੀਡੈਂਟ ਹੋ ਕੇ, ਬਾਈ ਚ ਮਰ ਗਿਆ। ਉਦੋਂ ਉਹਦੀ ਪੰਜ ਦਿਨਾਂ ਦੀ ਕੁੜੀ ਸੀ। ਕੀ ਪੁੱਛਣਾ ਪੁੱਤ, ਅਸੀਂ ਤਾਂ ਇੰਨੇ ਦੁਖੀ ਹਾਂ, ਅਸੀਂ ਪਹਿਲਾਂ ਵਾਲੀ ਵੀ ਨਹੀਂ ਅਸੀਂ ਮੌਤ ਨੂੰ ਭੁੱਲ ਸਕੇ।
ਲਗਭਗ ਸੱਤ ਕੁ ਵਜੇ ਸਾਨੂੰ ਇੱਧਰੋਂ ਆਵਾਜ਼ ਆਈ, ਅੰਦਰੋਂ ਆਵਾਜ਼ ਆਈ ਤਾਂ ਮੈਂ ਭੱਜ ਕੇ ਆਇਆ, ਭੱਜ ਕੇ ਆ ਕੇ ਦਰਵਾਜ਼ਾ ਖੜਕਾਇਆ, ਦਰਵਾਜ਼ਾ ਖੜਕਾਇਆ, ਆਵਾਜ਼ਾਂ ਬੰਦ ਹੋ ਗਈਆਂ, ਫਿਰ ਕੋਈ ਆਵਾਜ਼ ਨਹੀਂ ਆਈ। ਅ- ਅਸੀਂ ਇਹ ਲੋਕ ਇੱਧਰੋਂ ਵੀ ਕੀਤਾ ਹੋਇਆ ਇਹਨਾਂ ਨੇ, ਉੱਧਰੋਂ ਵੀ ਉਹ ਐਂਟਰ ਹੋਇਆ ਹੋਇਆ, ਦੂਜੇ ਗੇਟ ਵਿੱਚੋਂ ਐਂਟਰ ਹੋਇਆ ਇਹ। ਇਹ ਕੋਈ ਮੁੰਡਾ ਜੀ ਚਾਲੀ ਨੰਬਰ ਫਾਟਕ ਤੇ ਰਹਿੰਦਾ, ਉਹ ਇਹਨਾਂ ਦੇ ਆਉਂਦਾ ਜਾਂਦਾ ਸੀਗਾ।
ਠੀਕ ਹੈ।
ਬਸ ਫਿਰ ਮੈਂ ਵਾਪਸ ਹੋ ਗਿਆ। ਇੱਥੇ ਇਹਨਾਂ ਨਾਲ ਗੱਲਬਾਤ ਕੀਤੀ, ਇਹ ਕਹਿੰਦੇ ਵੀ ਇਹਨਾਂ ਦਾ ਤਾਂ ਝਗੜਾ ਹੁੰਦਾ ਹੀ ਰਹਿੰਦਾ, ਛੱਡੋ ਪਰਾਂ, ਤੁਸੀਂ ਕਾਹਨੂੰ ਪੰਗਾਂ 'ਚ ਪੈਣਾ। ਉਸ ਤੋਂ ਬਾਅਦ ਅਸੀਂ ਘਰੇ ਬਹਿ ਗਏ। ਫਿਰ ਮੈਨੂੰ ਨੌ ਕੁ ਵਜੇ ਇਹਨਾਂ ਦੇ ਬੇਟੇ ਨੇ ਆ ਕੇ ਦੱਸਿਆ ਵੀ ਲਾਈਟਾਂ ਵੀ ਬੁਝੀਆਂ ਨੇ ਔਰ ਇੱਕ ਮੁੰਡਾ ਉੱਧਰੋਂ ਲੋਕ ਲਾ ਕੇ ਜਿੰਦਾ ਲਾ ਕੇ ਚਲੇ ਗਿਆ। ਫਿਰ ਸਾਨੂੰ ਸ਼ੱਕ ਪੈ ਗਿਆ। ਫਿਰ ਅਸੀਂ ਆਲੇ ਦੁਆਲੇ ਦੇ ਬੰਦੇ ਇਕੱਠੇ ਕੀਤੇ, ਮੈਂ ਇਹਨਾਂ ਕੋਲ ਗਿਆ, ਵਿਸਾਖੀ ਜੀ ਕੋਲ। ਫਿਰ ਅਸੀਂ ਚਾਰ ਛੇ ਬੰਦੇ ਇਕੱਠੇ ਕਰਕੇ ਦਰਵਾਜ਼ੇ ਖੜਕਾਏ ਵੀ ਹੁਣ ਕੋਈ ਬੋਲੇ ਘਰੇ, ਨਹੀਂ ਬੋਲਿਆ। ਫਿਰ ਮੈਂ ਇਹਨਾਂ ਦੀ ਲੜਕੀ ਨੂੰ ਫੋਨ ਵੀ ਲਾਇਆ, ਫੋਨ ਲਾਇਆ ਤਾਂ ਫੋਨ ਚ ਕਿੱਥੋਂ ਚੱਕੇ, ਫੋਨ ਤੋਂ ਸ਼ਾਇਦ ਉਹ ਚੱਕ ਕੇ ਲੈ ਗਿਆ। ਮਿਲਣ ਤੋਂ ਬਾਅਦ ਵਿੱਚ ਪੁਲਿਸ ਵਾਲਿਆਂ ਨੇ ਦੇਖਿਆ, ਨਹੀਂ ਮਿਲਿਆ ਜੀ ਉਹਨੂੰ। ਬਸ ਫਿਰ ਉਸ ਤੋਂ ਬਾਅਦ ਅਸੀਂ ਚੌਂਕੀ ਫੋਨ ਲਾਇਆ, ਚੌਂਕੀ ਫੋਨ ਲਾ ਕੇ ਫਿਰ ਚੌਂਕੀ ਵਾਲੇ ਆ ਗਏ, ਉਹਨਾਂ ਨੇ ਫਿਰ ਦਰਵਾਜ਼ੇ ਖੋਲ੍ਹੇ, ਉਹਨਾਂ ਨੇ ਗੇਟ ਗੂਟ ਖੋਲ੍ਹ ਕੇ ਫਿਰ ਉਹਨਾਂ ਨੇ ਅੰਦਰ ਚੈੱਕ ਕੀਤਾ। ਮੈਂ ਕੱਲ ਪੁਲਿਸ ਵਾਲੇ ਅੰਦਰ ਵੜੇ ਸੀ, ਉਹ ਸਾਨੂੰ ਸਾਰਿਆਂ ਨੂੰ ਰੋਕਤਾ ਸੀ ਉਹਨਾਂ ਨੇ ਵੀ ਤੁਸੀਂ ਅੰਦਰ ਨਾ ਆਓ। ਅਸੀਂ ਅਸੀਂ ਵੀ ਡਰਦੇ ਸੀਗੇ ਵੀ ਕਿਉਂ ਕੋਣ। ਫਿਰ ਪੁਲਿਸ ਵਾਲਿਆਂ ਨੇ ਅੰਦਰ ਜਾ ਕੇ ਫਿਰ ਆਹ ਅੰਦਰ ਇੱਕ ਜਾਲੀ ਵਾਲਾ ਦਰਵਾਜ਼ਾ ਉਹ ਤੋੜ ਕੇ ਅੰਦਰ ਵੜੇ, ਉਹ ਇੱਧਰ ਵੀ ਡਬਲ ਆਇਆ ਸੀ। ਫਿਰ ਉਹਨੇ ਅਹ, ਸਾਰੇ ਪਰਦੇ ਪੁਰਦੇ ਲਾ ਕੇ ਢੱਕ ਕੇ ਗਿਆ ਸੀਗਾ ਸਾਰਾ ਕੁਛ। ਅਹ, ਜਿਹਨੇ ਮਰਡਰ ਕੀਤਾ ਹੈ, ਉਹਨੇ ਇੱਧਰੋਂ ਸਾਰੇ ਪਰਦੇ ਲਾਏ ਤੇ ਵੀ ਤਾਂ ਕਿ ਅਗਲਾ ਬਾਹਰ ਵੀ ਨਾ ਦੇਖ ਲੇ।
ਹੂੰ।
ਸਾਰੀ ਖੂਨ ਨਾਲ ਲੱਥਪੱਥ ਸੀ।
ਖੂਨ ਨਾਲ ਲੱਥਪੱਥ ਜੀ, ਬੁਰਾ ਹਾਲ ਕੀਤਾ, ਚਿਹਰਾ ਤਾਂ ਪਹਿਚਾਣੋਂ ਨਹੀਂ ਆ ਰਿਹਾ ਇਹਦਾ।
ਇਹ ਕੁੜੀ ਦਾ ਨਾਮ ਕੀ ਹੈ, ਕਿੰਨੇ ਕੁ ਸਾਲ ਦੀ ਹੈ?
ਅੰਨੂ ਅੰਨੂ ਜੀ, ਇਹ ਲਗਭਗ ਤੀਹ ਬੱਤੀ ਸਾਲ ਦੀ ਹੋਈ।
ਅੱਛਾ ਜੀ, ਕਾਰਨ ਕੀ ਮੰਨਦੇ ਹੋ ਤੁਸੀਂ ਇਹਦੇ ਪਿੱਛੇ ਕੋਈ?
ਹਾਂਜੀ। ਕਾਰਨ ਤਾਂ ਇਹਨਾਂ ਦੇ ਨਾ ਘਰ ਦਾ ਸੌਦਾ ਸੁੱਦਾ ਚੱਲ ਰਿਹਾ ਸੀ, ਕੁੜੀ ਵੇਚਣ ਨਹੀਂ ਦੇ ਰਹੀ ਸੀ ਵੀ ਮੈਂ ਨਹੀਂ ਵੇਚਣ ਦੇਣਾ, ਮੈਂ ਕਿੱਥੇ ਜਾਊਂ।
ਹੂੰ।
ਇਹ ਅਮ, ਅਹ, ਸਾਨੂੰ ਚਾਰ ਪੰਜ ਦਿਨ ਪਹਿਲਾਂ ਇਹਨੇ ਚਾਰ ਬੰਦੇ ਇਕੱਠੇ ਕਰਕੇ ਘਰੇ ਬੁਲਾਇਆ ਸੀਗਾ ਤੇ ਕੁੜੀ ਕਹਿੰਦੀ ਕਿ ਮੈਂ ਵੇਚਣ ਨਹੀਂ ਦੇਣਾ, ਮਾਂ ਵੇਚਣ ਦੇ ਚੱਕਰ 'ਚ ਸੀ। ਪਤੀ ਹੈ ਨਹੀਂ।
ਨਾ ਲੜਕੀ ਹੈ ਜੀ, ਅ, ਅੰਨੂ ਨਾਮ ਹੈ ਇਹਦਾ, ਸੁਰਜੀਤ ਰਾਮ ਦੀ ਬੇਟੀ ਹੈ ਜੀ। ਇਹ ਇਹ ਵਿਕਾਸ ਕਲੋਨੀ ਵਿੱਚ ਰਹਿੰਦੀ ਹੈ, ਨਾਭਾ ਜੇਲ੍ਹ ਦੇ ਸਾਹਮਣੇ। ਤੇ ਇਹਦਾ ਇੱਕ ਮਦਰ ਆ, ਉਹਦਾ ਨਾਮ ਆ ਅਰੁਣਾ, ਉਹਦਾ ਕਿਸੇ ਲੜਕੇ ਨਾਲ ਅਫੇਅਰ ਸੀਗਾ ਤੇ ਲੜਕੀ ਮਾਂ ਨੂੰ ਮਾਂ ਨਾਲ ਵੀ ਇਤਰਾਜ਼ ਕਰਦੀ ਸੀ ਤੇ ਲੜਕੇ ਨਾਲ ਵੀ ਇਤਰਾਜ਼ ਕਰਦੀ ਸੀਗੀ। ਤੇ ਇਹਦੇ ਵਿੱਚ ਇਹਦੀ ਮਦਰ ਦੇ ਇਹਦੇ ਮਤਲਬ ਜਿਹੜਾ ਲਵਰ ਸੀਗਾ, ਉਹਨੇ ਰਲ ਕੇ ਦੋਨਾਂ ਨੇ ਤੇ ਲੜਕੀ ਦਾ ਕੱਲ੍ਹ ਕਰਤਾ।
ਕੋਈ ਗ੍ਰਿਫਤਾਰੀ ਹੋ ਚੁੱਕੀ ਹੁਣ ਤੱਕ?
ਅ, ਇਹਦੇ ਮਦਰ ਨੂੰ ਰਾਉਂਡ ਅਪ ਕਰ ਲਿਆ ਜੀ ਤੇ ਜਿਹੜੇ ਦੋ ਸੀਗੇ ਨਾਲ ਆਏ ਸੀਗੇ ਸਕੂਟੀ ਤੇ ਜਿਨ੍ਹਾਂ ਨੇ ਕੀਤਾ ਸੀਗਾ, ਤੇ ਉਹਨਾਂ ਨੂੰ ਰਾਉਂਡ ਅਪ ਕਰਕੇ ਛੇਤੀ ਅਸੀਂ ਕਰ ਲਾਂਗੇ ਗ੍ਰਿਫਤਾਰ।
Thank you.
ਡਾਕਟਰ ਸਾਹਿਬ ਡਾਕਟਰ ਸਾਹਿਬ, ਜਿਹੜੀ ਰਾਤ ਵਾਰਦਾਤ ਹੋਈ ਹੈ ਨਾਭੇ ਦੇ ਵਿੱਚ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕੀ ਇਹਦਾ
ਇਹਦੇ 'ਚ ਇੱਕ ਲੜਕੀ ਸੀ ਜਿਹਦਾ ਨਾਮ ਅੰਨੂ ਹੈ, ਛੱਬੀ ਕੁ ਸਾਲ ਦੀ ਕੁੜੀ ਸੀਗੀ ਉਹ, ਤੇ ਉਹਦੇ ਅਹ, ਪਾ- ਪਾਪਾ ਦਾ ਨਾਮ ਹੈਗਾ ਸੁਰਜੀਤ ਰਾਮ, ਵਾਸੀ ਹੈਗੇ ਨੇ ਉਹ ਵਿਕਾਸ ਕਲੋਨੀ ਦੇ। ਉਹਨਾਂ ਨੂੰ ਪੁਲਿਸ ਵਾਲੇ ਬਰੋਡ ਡੈਡ ਲੈ ਕੇ ਆਏ ਸੀਗੇ ਤੇ ਉਹਨਾਂ ਦੇ ਫੇਸ ਤੇ ਬਹੁਤ ਜ਼ਿਆਦਾ ਇੰਜਰੀ ਸੀਗੀਆਂ, ਸਿਰ ਤੇ ਵੀ, ਫੇਸ ਤੇ ਵੀ, ਠੀਕ ਹੈ। ਲਗਭਗ ਮਰਡਰ ਦਾ ਕੁਝ ਪੁਲਿਸ ਵਾਲਿਆਂ ਦੇ ਅਕੋਰਡਿੰਗਲੀ ਇਹ ਕੇਸ ਬਣਦਾ ਹੈ। ਬਾਕੀ ਪੋਸਟਮਾਰਟਮ ਤੋਂ ਬਾਅਦ ਪਤਾ ਲੱਗ ਜਾਊਗਾ ਵੀ ਕੀ ਨਿਕਲਿਆ।
ਪੋਸਟਮਾਰਟਮ ਸਰ ਕਦੋਂ ਤੱਕ?
ਪੋਸਟਮਾਰਟਮ ਪੁਲਿਸ ਵਾਲੇ ਪੇਪਰ ਤਿਆਰ ਕਰਕੇ ਲੈ ਕੇ ਆਉਣਗੇ ਅੱਜ, ਉਹਦੇ ਅਕੋਰਡਿੰਗਲੀ ਜਦੋਂ ਵੀ ਉਹ ਲੈ ਕੇ ਆਉਂਦੇ ਨੇ, ਉਹਦੇ ਤੋਂ ਬਾਅਦ ਪੋਸਟਮਾਰਟਮ ਹੋਊਗਾ। ਲੈ ਕੇ ਆਏ ਸੀਗੇ ਔਰ ਇਸ ਤੋਂ ਜ਼ਿਆਦਾ ਕੋਈ ਡਿਟੇਲ ਨਹੀਂ ਲੈ ਕੇ, ਉਹ ਪੇਪਰਸ ਲੈ ਕੇ ਆਉਣਗੇ, ਪੇਪਰਸ ਆਈਡੀਆ ਲੱਗੂਗਾ ਵੀ ਕੀ ਹੋ ਸਕਦਾ।
ਬੋਡੀ ਦੇ ਨਾਲ ਕੋਈ ਫੈਮਿਲੀ ਮੈਂਬਰ ਕੋਈ?
ਕੋਈ ਫੈਮਿਲੀ ਮੈਂਬਰ ਨਹੀਂ ਆਇਆ ਬਾਡੀ ਦੇ ਨਾਲ। ਪੁਲ ਪੁਲਿਸ ਵਾਲੇ ਹੀ, ਦੋ ਪੁਲਿਸ ਮੁਲਾਜ਼ਮ ਆ ਕੇ ਰਾਤ ਨੂੰ ਡੈੱਡ ਬੋਡੀ ਲੈ ਕੇ ਆਏ ਸੀਗੇ ਤੇ ਉਹ ਪੁਲਿਸ ਵਾਲੇ ਮੋਰਚਰੀ ਸ਼ਿਫਟ ਕਰਾ ਕੇ ਉਸ ਤੋਂ ਬਾਅਦ ਵਾਪਸ ਚਲੇ ਗਏ। ਉਸ ਤੋਂ ਬਾਅਦ ਉਹਨਾਂ ਦਾ ਕੋਈ ਹਜੇ ਤੱਕ ਫੈਮਿਲੀ ਮੈਂਬਰ ਮਤਲਬ ਇੱਥੇ ਮੇਰੇ ਕੋਲ ਤਾਂ ਨਹੀਂ ਆਇਆ, ਉੱਧਰ ਆਇਆ ਹੋਵੇ ਉਹ ਅਲੱਗ ਗੱਲ।